ਇੱਕ ਵਾਰ ਇੱਕ ਸਿਆਣੇ ਬੰਦੇ ਨੂੰ ਕਿਸੇ ਨੇ ਆ ਕੇ ਕਿਹਾ ਕਿ ਫਲਾਣੇ ਫਲਾਣੇ ਬੰਦੇ ਤੁਹਾਡੀ ਬਹੁਤ ਬਦਨਾਮੀ ਕਰ ਰਹੇ ਆ, ਤੁਹਾਡੀ ਬਹੁਤ ਬਦਖੋਈ ਕਰ ਰਹੇ ਆ। ਉਸ ਸਿਆਣੇ ਬੰਦੇ ਨੇ ਉਹਦੀ ਗੱਲ ਨੂੰ ਧਿਆਨ ਨਾਲ ਸੁਣਿਆ ਤੇ ਜਵਾਬ ਦਿੱਤਾ ਕਿ ਤੂੰ ਜਦ ਕਦੇ ਉਹ ਤੈਨੂੰ ਮਿਲਣ ਤੇ ਉਹਨਾਂ ਨੂੰ ਕਹੀਂ ਕਿ ਜੇਕਰ ਉਹ ਮੇਰੀ ਲੋਕਾਂ ਦੇ ਵਿੱਚ ਬਹੁਤ ਵਡਿਆਈ ਵੀ ਕਰਨ ਤੇ ਮੈਨੂੰ ਤਾਂ ਵੀ ਕੋਈ ਫਰਕ ਨਹੀਂ, ਤੇ ਜਦੋਂ ਉਹਨਾਂ ਦੀ ਵਡਿਆਈ ਕਰਨ ਨਾਲ ਮੈਨੂੰ ਕੋਈ ਫਰਕ ਨਹੀਂ ਤੇ ਉਹਨਾਂ ਦੇ ਬਦਨਾਮੀ ਕਰਨ ਨਾਲ ਵੀ ਮੈਨੂੰ ਕੋਈ ਫਰਕ ਨਹੀਂ। ਮੈਂ ਜਿਹੋ ਜਿਹਾ ਹਾਂ, ਉਹੋ ਜਿਹਾ ਹੀ ਰਹਿਣਾ ਚਾਹੁੰਦਾ ਹਾਂ। ਤੇ ਕਿਸੇ ਦੇ ਕਹਿਣ ਨਾਲ ਅਸੀਂ ਚੰਗੇ ਜਾਂ ਮਾੜੇ ਨਹੀਂ ਬਣਦੇ, ਇਹ ਸਾਨੂੰ ਸਮਝਣਾ ਚਾਹੀਦਾ ਹੈ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੇਕਰ ਅਸੀਂ ਚੰਗੇ ਹਾਂ ਤੇ ਅਸੀਂ ਚੰਗੇ ਹੀ ਹਾਂ। ਇਸ ਲਈ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੁੰਦੀ। ਸੋ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਚੰਗਿਆਈ ਦੇ ਰਾਹ ਤੇ ਚੱਲੀਏ। ਕੋਈ ਕੀ ਕਹਿੰਦਾ ਹੈ, ਇਹਨੂੰ ਸਭ ਕੁਝ।